ਹਾਂਜੀ, hello friends, welcome my YouTube channel ਜੀ। ਕਿਵੇਂ ਸਾਰੇ ਠੀਕ ਠਾਕ ਹੋ? Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹਾਂਜੀ, ਮੈਂ ਹਾਂ ਜੀ ਬਲਵਿੰਦਰ ਕੌਰ। ਬਲੌਗ ਆਪਾਂ ਸਟਾਰਟ ਕਰ ਦਿੱਤਾ। ਸੋ ਇਹ ਹੈਗਾ ਜੀ ਬਲੌਗ ਆਪਣੇ ਮੇਰੇ ਪੇਕੇ ਘਰ ਦਾ, ਜਾਣੀ ਕਿ ਧਨੌਲੇ। ਅਤੇ ਮੇਰੇ ਤਾਇਆ ਜੀ ਦੇ ਬੇਟੇ ਨੇ ਮਤਲਬ ਕਿ ਨਾ ਅਖੰਡ ਪਾਠ ਕਰਵਾਇਆ ਸੀਗਾ ਆਪਣੇ ਬੇਟੇ ਦੇ ਜਨਮ ਦਿਨ ਦੀ ਖੁਸ਼ੀ ਵਿੱਚ, ਠੀਕ ਹੈ ਜੀ। ਅਤੇ ਆਪਾਂ ਇੱਥੇ ਸਾਰੇ ਜਾਣੇ ਮਤਲਬ ਜਿਹੜੇ ਹੈਗੇ ਸੀਗੇ ਤਿਆਰੀਆਂ 'ਚ ਲੱਗੇ ਹੋਏ ਸੀਗੇ। ਆਪਾਂ ਜਿਹੜਾ ਆ ਗਏ ਸੀ ਜਿਸ ਦਿਨ ਪ੍ਰਕਾਸ਼ ਹੋਇਆ ਸੀਗਾ ਗੁਰ ਮਤਲਬ, ਅਤੇ ਪ੍ਰਕਾਸ਼ ਹੋ ਚੁੱਕਿਆ ਸੀ ਅਤੇ ਆਪਾਂ ਲੇਟ ਹੀ ਹੋ ਗਏ ਸੀ ਥੋੜ੍ਹਾ ਜਿਹਾ। ਅਤੇ ਇੱਧਰ ਆ ਵੀਰ ਹੈਗਾ ਜੀ, ਠੀਕ ਹੈ, ਅਤੇ ਇੱਧਰ ਆ ਤਾਇਆ ਜੀ, ਭੂਆ ਜੀ, ਹੈ ਨਾ, ਅਤੇ ਸਾਰੇ ਬੈਠੇ ਹੋਏ ਨੇਗੇ। ਸਾਹਮਣੇ ਵੀਰੇ ਦਾ ਘਰ ਆ ਜਿਨ੍ਹਾਂ ਨੇ ਅਖੰਡ ਪਾਠ ਕਰਵਾਇਆ ਗਾ। ਬਿਲਕੁਲ ਇੱਧਰ ਸਾਹਮਣੇ ਜਿਹੜਾ ਘਰ ਆ ਉਹ ਆਪਣੇ ਤਾਇਆ ਜੀ ਤਾਇਆ ਤਾਈ ਜੀ ਦਾ ਘਰ ਆ। ਅਤੇ ਇੱਧਰ ਦੂਸਰੇ ਨਾਲ ਹੀ ਘਰ ਜਿਹੜਾ ਹੈਗਾ ਵੱਡੇ ਤਾਇਆ ਜੀ ਦੇ ਬੇਟੇ ਦਾ ਘਰ ਆ।
ਨਮਸਕਾਰ ਵਾਲੇ
ਮੈਂ ਵੇਖਿਆ ਬੜਾ ਚਲਾ ਕੇ ਫੇਰ।
ਉਹ ਤਾਂ ਫੜਾ ਦੇ ਮੜੀ ਮੈਨੂੰ।
ਚਲੋ।
ਹੈਲੋ ਹੈਲੋ ਫਰੈਂਡਸ, Everyday Punjab channel ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਅੱਗੇ।
ਹਾਂਜੀ, ਹੋਰ ਦੱਸੋ ਜੀ, ਸਾਰੇ ਠੀਕ ਠਾਕ ਹੋ ਜੀ? ਤੇ ਆਪਾਂ ਨਾ ਆਏ ਹੋਏ ਆ ਆਪਣੇ ਪੇਕੇ ਘਰ, ਤੇ ਆਪਣੇ ਤਾਈ ਦੇ ਬੇਟੇ ਨੇ ਅਖੰਡ ਪਾਠ ਕਰਵਾਇਆ ਗਾ, ਤੇ ਆਪਾਂ ਸਾਰਿਆਂ ਨੇ ਸਵੇਰ ਦੇ ਆਏ ਹੋਏ ਆ। ਬਲੌਗ ਲੇਟ ਲੇਟ ਜਿਹੜਾ ਹੈਗਾ ਆਪਾਂ ਸ਼ੁਰੂ ਕੀਤਾ ਗਾ, ਤੇ ਸਾਰਿਆਂ ਨੇ ਆਪਾਂ ਬੈਠ ਕੇ ਨਾ ਹੁਣ ਸਬਜ਼ੀ ਤਿਆਰੀ ਕਰਦੇ ਹਾਂ ਸ਼ਾਮ ਦੀ, ਮਟਰ ਕੱਢਦੇ ਹਾਂ।
ਥੋੜ੍ਹਾ ਦੇਂਗਾ ਤੂੰ ਸੁੱਖ।
ਇੱਧਰ ਸਾਡੀਆਂ ਭਤੀਜੀਆਂ ਬੈਠੀਆਂ ਨੇ ਸਾਰੀਆਂ। ਆ ਭਾਬੀ ਨੇ ਵੱਡੀ, ਉਧਰ ਦੀ ਦਿਖਾ, ਉਧਰ ਦੀ, ਉਧਰ ਦੀ। ਆ ਭਾਬੀ ਆਈ ਨੂੰ ਵੀ ਦਿਖਾ ਦੇ। ਆ ਚਾਚੀ ਆ ਸਾਡੀ।
YouTube ਤੇ ਵੀਡੀਓ।
ਤੇਰੀ
ਤੇਰੇ ਕੋਲ ਕੱਢੇ ਹੋਏ ਨੇ?
ਵਜਾਵਾਂਗੇ, ਨੱਚਾਂਗੇ, ਖਾਵਾਂਗੇ।
ਲਓ ਜੀ, ਇਹ ਹੋ ਗਿਆ ਸ਼ਾਮ ਦਾ ਟਾਈਮ ਅਤੇ ਸ਼ਾਮ ਨੂੰ ਜਿਹੜੀਆਂ ਸਾਰੀਆਂ ਸੰਗਤਾਂ ਨੇ ਜਿਹੜੀਆਂ ਮਤਲਬ ਕਿ ਪ੍ਰਸ਼ਾਦਾ ਛਕ ਰਹੀਆਂ ਨੇ ਅਤੇ ਦੀਪ ਮਤਲਬ ਕਿ ਲੜੀਆਂ ਵਗੈਰਾ ਲਗਾ ਕੇ ਘਰ ਨੂੰ ਸਜਾਇਆ ਹੋਇਆ ਸੀ। ਸਾਹਮਣੇ ਅਸੀਂ ਪ੍ਰਸ਼ਾਦਾ ਛਕ ਰਹੇ ਹਾਂ, ਤਰਨ ਬੈਠਾ ਗਾ ਅਤੇ ਮਤਲਬ ਸਾਰੇ ਜਾਣੇ ਨਾ ਮਤਲਬ ਪ੍ਰਸ਼ਾਦਾ ਛਕ ਰਹੇ ਨੇ। ਵੀਰੇ ਨੇ ਸਾਰਿਆਂ ਨੂੰ ਜਿਹੜਾ ਹੈਗਾ ਗਲੀ ਮੁਹੱਲੇ ਵਾਲਿਆਂ ਨੂੰ ਨਾ ਤਿੰਨ ਦਿਨ ਲੰਗਰ ਛਕਣ ਲਈ ਕਿਹਾ ਸੀ।
ਮੇਰੀ ਕੁੜੀ ਨੇ ਤਾਂ ਸਮਾਰ ਕੇ ਨਹੀਂ ਬਣਾਈ।
ਸਾਧੂ ਕੈ ਸੰਗ ਪਰਵਾਰੈ, ਜਿਸ ਧਨ ਤੇ ਸਭ ਬਰਸਾਵੈ। ਸਾਧ ਸੰਗ ਧਰਮ ਹਰਿ ਤੇਰੀ ਸੇਵਾ, ਸਾਧ ਸੰਗ ਸੁਖ ਦੇਵਾ। ਸਾਧੂ ਕੈ ਸੰਗ ਪਾਪ ਤਨਾਇ, ਸਾਧ ਸੰਗ ਨਾਰਾਇਣ।
ਦੋ ਘੰਟੇ, ਪੰਜ ਘੰਟੇ।
ਸਾਧ ਸੰਗ।
ਸਾਧ ਕੈ ਸੰਗ ਨਰਕ ਸੰਗ ਸੁਣੋ ਨਾਉ, ਸਾਧ ਸੰਗ ਤੇ ਗੁਣ ਗਾਓ। ਸਾਧ ਕੈ ਸੰਗ ਨਾ ਮਨ ਤੇ ਵਿਸਰੈ, ਸਾਧ ਸੰਗ ਸਰ ਪਰ ਨਿਸਰੈ। ਸਾਧ ਕੈ ਸੰਗ ਲਗੇ ਪ੍ਰਭ ਮੀਠਾ, ਸਾਧੂ ਕੈ ਸੰਗ ਘਟ ਘਟ ਗੀਤਾ। ਸਾਧ ਸੰਗ ਪਿਆ ਕਰੀ, ਸਾਧ ਸੰਗਤ ਭਈ ਬਿਮਾਰੀ। ਸਾਧ ਕੈ ਸੰਗ ਮਿਟੈ ਸੋ ਰੋਗ, ਨਾਨਕ ਸਾਧ ਭੇਟੇ ਸੰਜੋਗ। ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਤਾ ਪਛਾਨੈ। ਸਾਧ ਕੀ ਉਪਮਾ ਤੈ ਗੁਰ ਤੇ ਦੂਰ, ਸਾਧ ਕੀ ਉਪਮਾ ਰਹੀ ਭਰਪੂਰ। ਸਾਧ ਕੀ ਸੋਭਾ ਕਾ ਨਾਹੀ ਅੰਤ, ਸਾਧ ਕੀ ਸੋਭਾ ਸਦਾ ਬੇਅੰਤ। ਸਾਧ ਕੀ ਸੋਭਾ ਉਚੀ ਉੱਚੀ, ਸਾਧ ਕੀ ਸੋਭਾ ਨੀਚੀ ਉੱਚੀ, ਸਾਧ ਕੀ ਸੋਭਾ ਸਾਧ ਆਈ। ਨਾਨਕ ਸਾਧ ਪ੍ਰਭ ਵੇਦ ਨਾ ਪਾਈ, ਸ਼ਲੋਕ ਮਨ ਕਾ ਕਰਮ ਸਾਚਾ ਸੋਏ।
ਲੜੀਆਂ ਨੂੰ ਨਾ ਹੱਥ ਲਾਓ।
ਆਵਣ ਪੇਖੈ ਬਿਲ ਸੋਏ, ਨਾਨਕ ਕੀ ਲਛਣ ਬ੍ਰਹਮ ਗਿਆਨੀ ਸੋਏ। ਅਸ਼ਟਪਦੀ।
ਜਾਂਦਾ ਜਾਂਦਾ ਤਾਂ ਨਹੀਂ ਉਹਦਾ।
ਬ੍ਰਹਮ ਗਿਆਨੀ ਸਦਾ ਨਿਰਮਲ, ਜੈਸੇ ਰੰਗ ਕਮਲ ਅਨੇਕ। ਬ੍ਰਹਮ ਗਿਆਨੀ ਸਦਾ ਨਿਰਦੋਖ, ਜੈਸੇ ਸੂਰਜ ਸਭ ਕੋ ਦੋਖ। ਬ੍ਰਹਮ ਗਿਆਨੀ ਕੈ ਦ੍ਰਿਸ਼ਟ ਮਾਨ, ਜੈਸੇ ਰਾਗ ਰੰਗ ਕਾ ਲਾਗ।
ਮੈਂ ਬਲੌਗ ਸ਼ੂਟ ਕਰ ਰਹੀ ਹਾਂ।
ਬਲੌਗ। ਸਤਿ ਸ਼੍ਰੀ ਅਕਾਲ ਜੀ। ਆ ਦੇਖੋ ਜੀ।
ਦੁਬਾਰੇ ਸਤਿ ਸ੍ਰੀ ਅਕਾਲ ਕਰ ਦੇ। ਲਓ ਜੀ, ਇਹ ਹੈਗਾ ਨੈਕਸਟ ਡੇ ਤੇ ਨੈਕਸਟ ਡੇ ਜਿਹੜਾ ਹੈਗਾ ਸਵੇਰੇ ਮਾਰਨਿੰਗ ਦਾ ਜਿਹੜਾ ਪ੍ਰਸ਼ਾਦਾ ਬਣ ਰਿਹਾ ਹੈਗਾ। ਤੇ ਸਰਦਾਰ ਜੀ ਨਾ ਫਰੈਂਡਸ ਰਾਤ ਹੀ ਚਲੇ ਗਏ ਸੀ। ਸਰਦਾਰ ਜੀ ਆਏ ਸੀਗੇ ਮੇਰੇ ਨਾਲ, ਸਾਨੂੰ ਛੱਡ ਕੇ ਜਿਹੜਾ ਹੈਗਾ ਸੀ ਉਹ ਸ਼ਾਮ ਨੂੰ ਸਾਰਾ ਦਿਨ ਰਹੇ ਨੇ, ਸ਼ਾਮ ਨੂੰ ਚਲੇ ਗਏ ਸੀਗੇ। ਤੇ ਇੱਧਰ ਗੱਦੇ ਵਗੈਰਾ ਵਗੈਰਾ ਵਿਛਾ ਲਏ ਸੀਗੇ ਤੇ ਚਲੋ ਵੀ ਇੱਥੇ ਬੈਠ ਕੇ ਜਿਹੜੀ ਹੈਗੀ ਆ ਵੀ ਸਬਜ਼ੀ ਵਗੈਰਾ ਦੀ ਤਿਆਰੀ ਕਰਾ ਲਾਂ ਕਰ ਲਾਂਗੇ। ਇੱਧਰ ਸਾਡੇ ਵੱਡੇ ਭੂਆ ਜੀ ਬੈਠੇ ਆ। ਹਾਂਜੀ, ਸਵੇਰ ਦਾ ਜਿਹੜਾ ਹੈਗਾ ਸੀ ਲੰਗਰ ਪ੍ਰਸ਼ਾਦਾ ਛਕਣ ਤੋਂ ਬਾਅਦ ਅਸੀਂ ਚਲੇ ਗਏ ਸੀ ਘਰੇ। ਤੇ ਇਹ ਹੈਗਾ ਸ਼ਾਮ ਦਾ, ਠੀਕ ਹੈ ਜੀ, ਮਤਲਬ ਕਿ ਦੂਸਰੇ ਦਿਨ ਦੀ ਸ਼ਾਮ। ਤੇ ਸਾਰੇ ਰਿਸ਼ਤੇਦਾਰ ਵੀ ਆ ਗਏ ਸੀ ਜੀ, ਹੈ ਨਾ। ਤੇ ਇੱਧਰ ਗਲੀ ਵਾਲੇ ਹੈ ਨਾ ਸਾਰੇ ਜਿਹੜੇ ਹੈਗੇ ਆ ਲੰਗਰ ਛਕ ਰਹੇ ਨੇ ਜੀ। ਇੱਧਰ ਸਾਹਮਣੇ ਇੱਧਰ ਤੁਸੀਂ ਦੇਖ ਰਹੇ ਹੋ ਸਾਰੇ ਭੂਆ ਜੀ ਦੀਆਂ ਕੁੜੀਆਂ ਵਗੈਰਾ ਆ ਆ ਗਈਆਂ ਨੇ। ਭੂਆ ਜੀ ਹੁਣੀ ਵੱਡੇ ਆਏ ਹੋਏ ਸੀ, ਛੋਟੇ ਭੂਆ ਜੀ, ਇਹ ਬੇਟੀਆਂ ਨੇ ਉਹਨਾਂ ਦੀਆਂ, ਠੀਕ ਹੈ ਜੀ। ਇਹ ਪਹੁੰਚ ਪਹੁੰਚ ਗਏ ਸੀ ਸਾਰੇ। ਕਾਫੀ ਜ਼ਿਆਦਾ ਵਧੀਆ ਲੱਗ ਰਿਹਾ ਸੀ, ਰੌਣਕ ਲੱਗੀ ਹੋਈ ਸੀ। ਸਾਰੇ ਤਾਇਆ ਜੀ ਦੀਆਂ ਕੁੜੀਆਂ ਹੈ ਨਾ
ਸਾਰੀਆਂ ਕੁੜੀਆਂ ਨੂੰ ਬੁਲਾਇਆ ਸੀ ਇਹਨਾਂ ਨੇ, ਗਲੀ ਦੀਆਂ ਕੁੜੀਆਂ ਨੂੰ ਵੀ ਬੁਲਾਇਆ ਸੀਗਾ ਅਤੇ ਚਾਚੇ ਤਾਏ ਦੀਆਂ, ਭੂਆ ਦੀਆਂ ਕੁੜੀਆਂ ਨੂੰ, ਸਾਰਿਆਂ ਨੂੰ ਇਨਵਾਈਟ ਕੀਤਾ ਸੀ। ਸਾਰੇ ਜਾਣੇ ਜਿਹੜਾ ਹੈਗਾ ਖੁਸ਼ੀ ਖੁਸ਼ੀ ਜਿਹੜਾ ਹੈਗਾ ਸੀਗਾ ਮਤਲਬ ਟਾਈਮ ਸਪੈਂਡ ਕਰ ਰਹੇ ਸੀ ਅਤੇ ਗੁਰਬਾਣੀ ਨੂੰ ਸੁਣ ਰਹੇ ਸੀਗੇ ਅਤੇ ਨਾਲ ਹੀ ਜਿਹੜੀਆਂ ਆਪਣੀਆਂ ਗੱਲਾਂ ਬਾਤਾਂ ਹੈ ਨਾ ਜੀ। ਦੇਖੋ, ਜਦੋਂ ਵੀ ਕੋਈ ਮਤਲਬ ਇਸ ਤਰ੍ਹਾਂ ਪ੍ਰੋਗਰਾਮ ਹੁੰਦਾ, ਪ੍ਰੋਗਰਾਮ ਦੇ ਵਿੱਚ ਇਕੱਠ ਵੱਠ ਹੁੰਦਾ ਗਾ ਅਤੇ ਆਪਣੀਆਂ ਦਿਲ ਦੀਆਂ ਗੱਲਾਂ ਸਾਂਝੀਆਂ ਕੀਤੀਆਂ ਜਾਂਦੀਆਂ ਨੇ, ਹੈ ਨਾ।
ਬਾਬਾ ਜਗਵੀਰ ਸਿੰਘ ਜੀ ਖਾਲਸਾ ਆਰਤੀ ਸ਼ਬਦ ਨੇ ਉਸ ਤੋਂ ਬਾਅਦ ਨਾਮ ਜਪਾਉਂਦਾ ਦੁਨੀਆ ਨੂੰ, ਲੋਕਾਂ ਨੂੰ ਨਾਮ ਜਪਾਉਂਦਾ ਨਹੀਂ, ਨਾਮ ਜਪਾਉਣ ਦਾ ਅਧਿਕਾਰ।
ਹਾਂਜੀ ਫਰੈਂਡਸ, ਬਲੌਗ ਇਸ ਤਰ੍ਹਾਂ ਕਰਕੇ ਨਹੀਂ ਸੀ ਪਹੁੰਚਾਏ ਗਏ ਕਿਉਂਕਿ ਮੈਂ ਹੋ ਗਈ ਸੀਗੀ ਬਿਮਾਰ। ਚਲੋ ਜੀ, ਮਿਲਦੇ ਹਾਂ ਨੈਕਸਟ ਬਲੌਗ ਦੇ ਨਾਲ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ। Thanks for watching my video.